ਅਬੋਹਰ ਦੇ ਮਾਪਿਆਂ ਦਾ ਇੱਕ ਸ਼ਿਸ਼ਟਮੰਡਲ ਅਧਿਆਪਕ ਯੂਨੀਅਨ ਨੂੰ ਨਾਲ ਲੈ ਕੇ ਐਸਐਸਪੀ ਦਫ਼ਤਰ ਫਾਜ਼ਿਲਕਾ ਪੁੱਜਿਆ, ਜਿੱਥੇ ਉਹਨਾਂ ਵੱਲੋਂ ਮੰਗ ਕੀਤੀ ਗਈ ਕਿ ਸਕੂਲ ਦੇ ਬਾਹਰ ਬੱਚੇ ਨਾਲ ਹੋਈ ਜਾਨਲੇਵਾ ਕੁੱਟਮਾਰ ਤੋਂ ਬਾਅਦ ਦੋਸ਼ੀਆਂ ਖਿਲਾਫ ਕਾਰਵਾਈ ਨਹੀਂ ਹੋ ਰਹੀ ਅਤੇ ਕਾਰਵਾਈ ਕੀਤੀ ਜਾਵੇ। ਹੋਰ ਬੋਲਦੇ ਹੋਏ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਤੇ ਪੂਰੀ ਕਵਰੇਜ ਵੇਖੋ।
ਸਰ, ਮੇਰਾ ਨਾਮ ਪਵਨ ਕੁਮਾਰ ਹੈ ਔਰ ਮੇਰਾ ਬੇਟਾ ਸ਼ੁਭਮ ਜੁਨੇਜਾ ਹੈ, ਨਾਇੰਥ ਕਲਾਸ ਡੀਏਵੀ ਸਕੂਲ ਅਬੋਹਰ ਪੜ੍ਹਦਾ ਹੈ ਜੀ, ਸੋਲਾਂ ਸਾਲ ਏਜ ਹੈ ਜੀ।
ਠੀਕ ਹੈ ਜੀ।
ਉਸ ਬੱਚੇ ਨੂੰ ਕਿਸੇ ਬਗੈਰ ਕਾਰਨ ਦੇ ਹੀ ਤਿੰਨ ਮੁੰਡਿਆਂ ਨੇ ਉਹਦਾ ਸਿਰ ਪਾੜਤਾ ਤੇ ਬਾਰਾਂ ਤੋਂ ਤੇਰਾਂ ਟਾਂਕੇ ਆਏ ਜੀ ਸਰ ਇਹ 'ਚ।
ਇਹ ਕਦੋਂ ਦੀ ਕਦੋਂ ਦੀ ਘਟਨਾ ਕਦੋਂ ਦੀ ਹੈ?
ਤਿੰਨ ਚਾਰ ਦਿਨ ਐਡਮਿਟ ਵੀ ਰਿਹਾ ਜੀ। ਇਹ ਸਰ ਸੱਤ ਤਰੀਕ ਦੀ ਘਟਨਾ ਹੈ ਜੀ।
ਅੱਛਾ, ਕਿੱਥੇ ਹੋਇਆ ਸੀਗਾ?
ਸਰ, ਇਹ ਅਬੋਹਰ ਡੀਏਵੀ ਸਕੂਲ ਦੇ ਬਾਹਰ ਹੋਇਆ ਜੀ।
ਜੀ।
ਉਸ ਤੋਂ ਪਹਿਲਾਂ ਡੀਏਵੀ ਸਕੂਲ ਦੇ ਅੰਦਰ ਮੇਰੇ ਬੱਚੇ ਨੂੰ ਥੱਪੜ ਥੁੱਪੜ ਵੀ ਮਾਰਿਆ ਜਵਾਕਾਂ ਨੇ। ਮੈਂ ਬਕਾਇਦਾ ਪ੍ਰਿੰਸੀਪਲ ਕੋਲ ਗਿਆ, ਉਹਨਾਂ ਦਾ ਇੰਨਾ ਰੂਡ ਸੁਭਾਅ ਸੀ, ਮੈਨੂੰ ਕਹਿੰਦੇ ਹਾਂਜੀ ਕਿਵੇਂ।
ਪ੍ਰਿੰਸੀਪਲ ਦਾ ਨਾਮ ਕੀ ਹੈ?
ਪ੍ਰਿੰਸੀਪਲ ਦਾ ਨਾਮ ਕੋਈ ਸਮੀਤਾ ਸ਼ਰਮਾ ਹੈ ਜੀ।
ਸਮੀਤਾ ਸ਼ਰਮਾ, ਕਵਿਤਾ ਸ਼ਰਮਾ।
ਠੀਕ ਹੈ ਜੀ, ਬੋਲੋ।
ਇੰਨਾ ਰੂਡਲੀ ਸੁਭਾਅ ਹੈ ਉਹ ਲੇਡੀ ਦਾ। ਉਹ ਕਹਿੰਦੀ ਜੀ ਮੈਂ ਹੁੰਦੀ ਤਾਂ ਵੀ ਤੁਹਾਨੂੰ ਫੁਟੇਜ ਨਹੀਂ ਦਿੰਦੀ, ਨਾ ਮੈਂ ਦਿਖਾਵਾਂ।
ਓਕੇ।
ਕਹਿੰਦਾ ਜੀ ਸਾਡੇ ਕੋਲ ਕਿਸੇ ਤਰ੍ਹਾਂ ਦੀ ਕੋਈ ਨਹੀਂ, ਅਸੀਂ ਨਹੀਂ ਦਿੰਦੇ। ਇੰਨਾ ਰੂਡਲੀ ਬੋਲੀ ਹੈ ਨਾ ਜੀ, ਉਹਨੇ ਮੇਰੇ ਬੱਚੇ ਦਾ ਹਾਲ ਚਾਲ ਵੀ ਨਹੀਂ ਪੁੱਛਿਆ, ਸਾਨੂੰ ਉਹਨਾਂ ਨੇ ਬੈਠਣ ਵਾਸਤੇ ਵੀ ਨਹੀਂ ਕਿਹਾ। ਡਾਇਰੈਕਟ ਕਹਿੰਦੇ ਹਾਂਜੀ ਦੱਸੋ ਕਿਵੇਂ ਆਏ ਤੁਸੀਂ। ਔਰ ਮੇਰੇ ਨਾਲ ਦੋ ਪਰਸਨ ਹੋਰ ਗਏ ਸੀ, ਉਹਨਾਂ ਦੀ ਵੀ ਇਨਸਲਟ ਕੀਤੀ। ਹਾਂਜੀ ਕਹਿੰਦੇ ਤੁਸੀਂ ਮੇਰੇ ਆਫਿਸ ਕਿਵੇਂ ਆਏ ਹੋ।
ਇਸ ਤੋਂ ਇਲਾਵਾ
ਕਲਾਸਰੂਮ 'ਚ ਕੀ ਹੋਇਆ ਸੀਗਾ?
ਸਰ, ਕਲਾਸਰੂਮ ਵਿੱਚ ਬੱਚੇ ਨੂੰ, ਕਲਾਸਰੂਮ ਵਿੱਚ ਨਹੀਂ ਹੋਇਆ ਸੀ, ਪਾਣੀ ਪੀਣ ਦੀ ਜਗ੍ਹਾ ਤੇ ਉਹਨੂੰ ਥੱਪੜ ਮਾਰੇ ਗਏ ਜੀ।
ਠੀਕ ਹੈ।
ਉਹ ਬੇਟੇ ਨੇ ਬਾਅਦ ਵਿੱਚ ਦੱਸਿਆ ਜਦੋਂ ਹੋਸ਼ ਵਿੱਚ ਆਇਆ ਜੀ।
ਤੁਹਾਨੂੰ ਲੱਗਦਾ ਹੈ ਕਿ ਜਿਹੜਾ ਕਲਾਸਰੂਮ 'ਚ ਬੱਚਿਆਂ 'ਚ ਮਾਮੂਲੀ ਝਗੜਾ ਹੋਇਆ ਸੀ, ਉਹੀ ਬਾਅਦ 'ਚ ਅ, ਇਸ ਵੱਡੀ ਘਟਨਾ ਦਾ ਕਾਰਨ ਬਣਿਆ?
ਸਰ, ਹੋ ਸਕਦਾ ਹੈ ਇਹ ਕੜੀ ਜੁੜੀ ਹੋਵੇ ਜੀ, ਹੋ ਸਕਦਾ ਉਹ ਬੱਚਿਆਂ ਨੇ ਮੇਰੇ ਬੱਚੇ ਉੱਤੇ ਅਟੈਕ ਕਰਵਾਇਆ ਹੋਵੇ, ਕੁਝ ਵੀ ਹੋ ਸਕਦਾ ਜੀ। ਇਹ ਤਾਂ ਸਕੂਲ ਨਾ ਇਸ ਚੀਜ਼ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ।
ਕਿਸ ਚੀਜ਼ ਨਾਲ ਅਟੈਕ ਕਿਸ ਚੀਜ਼ ਨਾਲ ਕੀਤਾ ਸੀਗਾ?
ਸਰ, ਇਹ ਲੋਹੇ ਦੀ ਚੀਜ਼ ਹੈ ਕੋਈ, ਸਿਰੇ 'ਚ ਉਹਦੇ ਮਾਰੀ ਹੈ, ਜਿਹਦੇ ਨਾਲ ਉਹਦੇ ਤਿੰਨ ਥਾਂ ਤੇ ਟੱਕ ਲੱਗੇ ਹੈ ਸਰ, ਬਹੁਤ ਵੱਡੇ ਵੱਡੇ।
ਕਿੰਨੇ ਆਰੋਪੀ ਸੀਗੇ? ਕਿੰਨੇ ਲੋਕ, ਕਿੰਨੇ ਆਰੋਪੀ ਸੀਗੇ ਨਾਲ ਜਿਹੜੇ?
ਸਰ, ਤਿੰਨ ਬੱਚੇ ਸੀਗੇ, ਸਕੂਟੀ ਉੱਤੇ ਆਏ ਸੀਗੇ। ਇੱਕ ਬੱਚੇ ਨੇ ਵੀਡੀਓ ਬਣਾਈ ਹੈ ਮੇਰੇ ਬੇਟੇ ਦੀ ਔਰ ਦੋ ਬੱਚਿਆਂ ਨੇ ਉਹਨੂੰ ਕੁੱਟਿਆ ਜੀ ਸਾਈਕਲ ਤੋਂ ਉਤਾਰ ਕੇ।
ਅੱਛਾ, ਉਸ ਤੋਂ ਬਾਅਦ ਤੁਸੀਂ ਅ, ਪੁਲਿਸ ਕੋਲ ਗਏ ਹੋ?
ਸਰ, ਅਸੀਂ ਪੁਲਿਸ ਕੋਲ ਗਏ ਹਾਂ, ਐਸਐਚਓ ਸਾਹਿਬ ਨੂੰ ਅਸੀਂ ਫੋਨ ਕੀਤੇ, ਇੱਕ ਵਾਰੀ ਫੋਨ ਚੱਕਿਆ, ਉਸ ਤੋਂ ਬਾਅਦ ਵੀਹ ਪੱਚੀ ਫੋਨ ਕੀਤੇ, ਉਹਨਾਂ ਨੇ ਕੋਈ ਰਿਸਪੌਂਸ ਹੀ ਨਹੀਂ ਕੀਤਾ। ਉਸ ਤੋਂ ਬਾਅਦ ਸ਼ਾਮ ਨੂੰ ਦੋ ਨੰਬਰ ਸਿਟੀ ਲੱਗਦਾ ਜੀ।
ਕਿਹੜਾ ਥਾਣਾ ਲੱਗਦਾ ਜੀ?
ਉਸ ਤੋਂ ਬਾਅਦ ਸ਼ਾਮ ਨੂੰ ਉਹਨਾਂ ਨੇ ਰਿਸਪੌਂਸ ਕੀਤਾ।
ਜੀ।
ਰਿਸਪੌਂਸ ਕਰਨ ਤੋਂ ਬਾਅਦ ਉਹਨਾਂ ਨੂੰ ਦੂਜੇ ਦਿਨ ਉੱਥੇ ਥਾਣੇ ਬੁਲਾਇਆ, ਬੁਲਾ ਕੇ ਉਹਨਾਂ ਤੋਂ ਗੱਲਬਾਤ ਕੀਤੀ ਔਰ ਭੇਜਤਾ ਵਾਪਸ ਜੀ।
ਸ਼ਾਮ ਨੂੰ ਸਰ ਇੱਕ ਚੀਜ਼ ਮੈਂ ਕਹੂੰਗੀ, ਸ਼ਾਮ ਨੂੰ ਸਰ ਜਦੋਂ ਬੁਲਾਇਆ ਨਾ, ਉਦੋਂ ਉਹਨਾਂ ਨੇ ਕਹਿਤਾ ਹੈਗਾ, ਕਲੀਅਰ ਕਿਹਾ ਕਿ ਬੱਚਾ ਆਏਗਾ, ਉਹ ਬਿਆਨ ਦੇਗਾ, then ਅਸੀਂ ਕੁਝ ਪ੍ਰੋਸੈਸ ਕਰਾਂਗੇ। ਅਸੀਂ ਬੱਚੇ ਨੂੰ ਹਸਪੀਟਲ ਤੋਂ ਸਰ ਉਸੇ ਕੰਡੀਸ਼ਨ 'ਚ ਕਾਰ 'ਚ ਪਾ ਕੇ ਲਿਆਏ ਸਰ ਤੇ ਉੱਥੇ ਬਿਆਨਬਾਜ਼ੀ ਕੀਤੀ ਹੈ ਸਰ ਥਾਣੇ ਦੇ ਬਾਹਰ ਹੀ। Then ਉਸ ਤੋਂ ਬਾਅਦ, ਹਾਂਜੀ, ਬਿਆਨ ਉਸੇ ਸੇਮ ਡੇ ਹੋ ਗਿਆ ਸੀ ਸਰ।
ਬੱਚੇ ਦਾ ਬਿਆਨ ਹੋ ਗਿਆ ਸੀਗਾ?
ਅਸੀਂ ਅ, ਲੈ ਆਏ ਸੀ ਹਸਪੀਟਲ 'ਚੋਂ, ਬੁਰੀ ਹਾਲਤ 'ਚ ਹੀ ਲੈ ਕੇ ਆਏ ਸੀ, ਕਾਰ 'ਚ ਬਿਠਾ ਕੇ ਲੈ ਕੇ ਆਏ ਸਰ।
ਬੇਹੋਸ਼, ਅ- ਅੱਧੀ ਬੇਹੋਸ਼ 'ਚ ਬੱਚਾ ਸੀ, ਉਹਨੂੰ ਹੋਸ਼ ਹੀ ਨਹੀਂ ਸੀਗਾ ਤੇ ਉੱਥੇ ਅਸੀਂ
ਉਸ ਤੋਂ ਬਾਅਦ ਹਜੇ ਤੱਕ ਸਰ ਛੇ ਸੱਤ ਦਿਨ ਹੋ ਗਏ ਹੈ, ਕੰਟੀਨਿਊਸਲੀ ਅਸੀਂ ਅ, ਗੱਲ ਕਰ ਰਹੇ ਹਾਂ, ਲੇਕਿਨ ਕੋਈ ਰਿਸਪੌਂਸ ਨਹੀਂ ਹੈ, ਕੋਈ ਕੁਛ ਨਹੀਂ ਹੈ ਜੀ, ਕੋਈ ਉਹਦਾ ਰਿਪਲਾਈ ਨਹੀਂ ਹੈ, ਕੋਈ ਵੀ ਉਹਦੇ ਤੇ ਕੋਈ ਐਕਸ਼ਨ ਨਹੀਂ ਹੈ। ਲੜਕੇ ਬਾਹਰ ਘੁੰਮ ਰਹੇ ਹੈ ਸਰ ਪੂਰੀ ਤਰ੍ਹਾਂ, ਉਹਨਾਂ ਨੂੰ ਕੋਈ ਡਰ ਹੀ ਨਹੀਂ ਹੈ। ਜਦੋਂ ਪੁਲਿਸ
ਤੁਸ ਅ, ਜਿਨ੍ਹਾਂ ਨੇ ਅਟੈਕ ਕੀਤਾ ਸੀਗਾ ਬੱਚੇ ਤੇ, ਉਹਨਾਂ ਨੂੰ ਤੁਸੀਂ ਟਰੇਸ ਆਊਟ ਕਰ ਲਿਆ ਹੈਗਾ?
ਸਰ, ਉਹ ਟਰੇਸ ਆਊਟ ਹੋ ਗਏ ਜੀ, ਥਾਣੇ ਵੀ ਆ ਗਏ ਸੀਗੇ। ਉਸ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਗਿਆ। ਉਹਨਾਂ ਨੇ ਸ਼ਰੇਆਮ ਉੱਥੇ ਹਾਂ ਭਰੀ ਹੈ ਵੀ ਅਸੀਂ ਮਾਰਿਆ ਸੀ ਜੀ ਬੱਚੇ ਨੂੰ।
ਅੱਛਾ, ਪੁਲਿਸ ਦੀ ਮੌਜੂਦਗੀ 'ਚ ਉਹਨਾਂ ਨੇ ਯੈਸ ਕੀਤਾ ਕਿ ਇਹ
ਹਾਂ ਭਰੀ ਹੈ ਜੀ, ਯੈਸ
ਯੈਸ,
ਘਟਨਾ ਅਸੀਂ।
ਕੀਤੇ ਜੀ
ਪੁਲਿਸ ਦੀ ਮੌਜੂਦਗੀ।
ਅੱਛਾ,
ਇਸ ਤੋਂ ਇਲਾਵਾ ਸਰ ਕੁਝ ਪੋਲੀਟਿਕਸ ਲੋਕ ਸੀ, ਕੁਝ ਸਾਡੇ ਨਾਲ ਟੀਚਰ ਡਿਪਾਰਟਮੈਂਟ ਸੀ, ਕੁਝ ਆੜ੍ਹਤੀ ਐਸੋਸੀਏਸ਼ਨ ਦੇ ਸੀ, ਕਾਫੀ ਸਾਰੇ ਲੋਕ ਸਾਡੇ ਨਾਲ ਸੀ, ਉਹ ਵੀ ਆਏ ਗਏ ਸੀ, ਸਾਨੂੰ ਬੁਲਾਇਆ ਗਿਆ ਸੀਗਾ। ਉੱਥੇ ਬੱਚੇ ਤਿੰਨਾਂ ਨੇ ਕਲੀਅਰਲੀ ਬੋਲਿਆ ਹੈਗਾ ਜੀ ਅਸੀਂ ਮਾਰਿਆ ਹੈਗਾ।
ਕਿਉਂ ਮਾਰਿਆ ਇਹ ਮੰਨਿਆ ਸੀਗਾ?
ਹਾਂ ਬਿਲਕੁਲ, ਉਹਨਾਂ ਨੇ ਦੱਸਿਆ ਜੀ ਸਾਡੀ ਪੱਗ ਬਾਰੇ ਕੁਝ ਬੋਲਿਆ ਗਿਆ, then ਅਸੀਂ ਮਾਰਤਾ ਬਸ,
ਕਿ ਅਸੀਂ ਤਾਂ ਮਾਰਤਾ ਜੀ।
ਅੱਛਾ
ਜੋ ਕਿ ਜੈਨੂਅਨ ਰੀਜਨ ਨਹੀਂ ਸੀ, ਨਾ ਉਹ ਬੱਚੇ ਨੂੰ ਪਹਿਚਾਣ ਰਹੇ ਸੀ, ਨਾ ਬੱਚਿਆਂ ਨੂੰ ਦੇਖਿਆ ਹੋਇਆ ਸੀ ਕਦੇ।
ਜੀ, ਹੁਣ ਤੁਸੀਂ ਆਏ ਹੋ, ਐਸਐਸਪੀ ਸਾਹਿਬ ਮਿਲੇ ਨੇ? ਤੁਸੀਂ ਕੋਈ ਰਿਟਨ ਦਿੱਤਾ ਹੈਗਾ ਨਾਮ ਸਰ?
ਸਰ, ਐਸਐਸਪੀ ਸਾਹਿਬ ਕਿਤੇ ਰਾਊਂਡ ਤੇ ਗਏ ਹੋਏ ਨੇ ਸਰ, ਅਸੀਂ ਉਹਨਾਂ ਦੀ ਵੇਟ ਕਰ ਰਹੇ ਹਾਂ। ਅਸੀਂ ਇਹੀ ਰਿਕੁਐਸਟ ਕਰਨ ਆਏ ਹਾਂ ਸਰ, ਸਾਡੇ ਜਿਹੜਾ ਹੈ ਸਾਨੂੰ ਜੈਨੂਅਨ ਇਨਸਾਫ ਮਿਲੇ ਤੇ ਸਾਡੇ ਜੋ ਬੱਚੇ ਨਾਲ ਹੋਇਆ ਉਹ ਕਿਸੇ ਹੋਰ ਬੱਚੇ ਨਾਲ ਨਾ ਹੋਵੇ ਸਰ। ਉਹ ਇਹ ਜੇ ਜਿਹੜਾ ਗੁੰਡਾ ਤੱਤਵ ਨੇ ਉਹਨਾਂ ਨੂੰ ਖੁੱਲ੍ਹਾ ਨਾ ਛੱਡਿਆ ਜਾਵੇ ਸਰ, ਉਹਨੂੰ ਜਿਹੜੀ ਬਣਦੀ ਕਾਰਵਾਈ ਹੈ ਉਹਨਾਂ 'ਤੇ ਕੀਤੀ ਜਾਵੇ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਸਰ।
ਦੇਖੋ ਜੀ, ਬੜੀ ਮੰਦਭਾਗੀ ਘਟਨਾ ਹੈ। ਇੱਕ ਛੋਟਾ ਮਾਸੂਮ ਬੱਚਾ ਤੇ ਤਿੰਨ ਜਵਾਨ ਮੁੰਡੇ ਉਹਨੂੰ ਰਲ ਕੇ ਕੁੱਟ ਰਹੇ ਹੈ। ਤੇ ਪਹਿਲੀ ਗੱਲ ਤਾਂ ਕਾਇਰਾਨਾ ਹਰਕਤ ਕਹਾਂਗੇ ਜਿਵੇਂ ਇਹਨੂੰ, ਔਰ ਦੂਸਰਾ ਹੈ ਕਿ ਲਾਅ ਐਂਡ ਆਰਡਰ ਦੀ ਵੀ ਅਪਰਾਧੀ ਜਿਹੜੇ ਆ ਉਹਨਾਂ ਦੇ ਹੌਸਲੇ ਬੁਲੰਦ ਹੈ। ਉਹਨਾਂ ਨੂੰ ਨਾ ਕਾਨੂੰਨ ਦਾ ਡਰ ਹੈ, ਨਾ ਉਹਨਾਂ ਨੂੰ ਪੁਲਿਸ ਦਾ ਡਰ ਹੈ। ਉਹਨਾਂ ਨੂੰ ਲੱਗਦਾ ਹੈ ਕਿ ਅਸੀਂ ਸਿਫਾਰਿਸ਼ ਨਾਲ ਬਚ ਜਾਵਾਂਗੇ ਜਾਂ ਸਾਡੀ ਕੋਈ ਕਿਸੇ ਨੇ ਬਾਂਹ ਫੜ ਲੈਣੀ ਹੈ। ਅੱਜ ਕੱਲ੍ਹ ਨਕਲੀ, ਅੱਜ ਕੱਲ੍ਹ ਸੋ ਕਾਲਡ ਯੂਨੀਅਨਾਂ ਨੇ, ਜਿਨ੍ਹਾਂ ਨੇ ਕਿਸੇ ਨੇ ਉਹਦੀ ਸਪੋਰਟ ਕਰ ਦੇਣੀ ਹੈ, ਕੋਈ ਹੋਰ ਇਜ਼ਮ ਉਹਨਾਂ ਦੇ ਨਾਲ ਖੜ੍ਹਾ ਹੋ ਜਾਏਗਾ, ਜਿਹਦੇ ਕਰਕੇ ਉਹਨਾਂ ਨੂੰ ਲੱਗਦਾ ਵੀ ਸਾਡਾ ਕੋਈ ਵਿਗਾੜਨ ਵਾਲਾ ਹੈ ਨਹੀਂਗਾ। ਔਰ ਈਵਨ ਅਰਲੀ ਸਟੇਜ ਦੇ ਵਿੱਚ ਇਹਨੂੰ ਰੋਕ ਲਿਆ ਜਾਵੇ ਤਾਂ ਠੀਕ ਹੈ, ਨਹੀਂ ਤਾਂ ਕੱਲ੍ਹ ਨੂੰ ਪੱਕੇ ਅਪਰਾਧੀ ਬਣਨਗੇ ਜੀ, ਜਿਹੜਾ ਸਾਡੇ ਸਾਰਿਆਂ ਵਾਸਤੇ ਵੀ ਮਾੜੀ ਚੀਜ਼ ਹੈ। ਬੱਚਾ ਤਾਂ ਕਿਸੇ ਦਾ ਵੀ ਕੱਲ੍ਹ ਨੂੰ ਹੋ ਸਕਦਾ ਹੈ।
ਜੀ।
ਸਰ, ਜਿਹੜੀ ਇਹ ਘਟਨਾ ਹੈ ਬਹੁਤ ਹੀ ਨਿੰਦਨੀय ਹੈ। ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ ਸ਼ਹਿਰ ਦੇ ਵਿੱਚ, ਤੇ ਆਪਾਂ ਗੱਲ ਕਰੀਏ ਤਾਂ ਜ਼ਿਲ੍ਹੇ ਦੇ ਵਿੱਚ ਵੀ ਬਹੁਤ ਮਾੜੀ ਹੈ ਵੀ ਸ਼ਰੇਆਮ ਬੱਚਿਆਂ ਦੇ ਉੱਪਰ ਇਸ ਤਰ੍ਹਾਂ ਅਟੈਕ ਹੋ ਰਹੇ ਨੇ, ਤੇ ਅੱਜ ਛੇ ਦਿਨਾਂ ਤੋਂ ਬਾਅਦ ਵੀ ਜਿਹੜਾ ਪ੍ਰਸ਼ਾਸਨ ਹੈ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਕਰਨ ਦੇ ਵਿੱਚ ਨਾਕਾਮ ਹੈ, ਜਦਕਿ ਬੱਚੇ ਟਰੇਸ ਹੋ ਚੁੱਕੇ ਨੇ। ਤੇ ਮੈਂ ਤਾਂ ਇਹੀ ਮੰਗ ਕਰਦਾ ਕਿ ਪ੍ਰਸ਼ਾਸਨ ਨੂੰ ਜਲਦ ਤੋਂ ਜਲਦ ਇਹਨਾਂ ਦੋਸ਼ੀਆਂ ਨੂੰ ਕਾਰਵਾਈ ਕੀਤੀ ਜਾਵੇ ਤਾਂ ਕਿ ਜਿਹੜੇ ਬਾਕੀਆਂ ਨੂੰ ਸਬਕ ਮਿਲੇ ਤੇ ਸਾਡੇ ਜਿਹੜੇ ਬੱਚੇ ਨੇ, ਸਾਡਾ ਸਮਾਜ ਸੁਰੱਖਿਅਤ ਹੋ ਸਕੇ।
ਜਿਵੇਂ ਕਿ ਇਹਨਾਂ ਨੇ ਕਿਹਾ ਕਿ ਸ- ਅ, ਅ, ਜਿਹੜੀ ਡੀਏਵੀ ਸਕੂਲ ਦੇ ਅੰਦਰ ਦੀ ਜਿਹੜੀ ਘਟਨਾ ਹੈਗੀ ਹੈ, ਉਸ ਬਾਰੇ ਕੋਈ ਫੁਟੇਜ ਵਗੈਰਾ ਉਹਨਾਂ ਨੇ ਨਹੀਂ ਦਿੱਤਾ ਹੈਗਾ ਪ੍ਰਿੰਸੀਪਲ ਮੈਡਮ ਨੇ, ਉਹਦੇ ਤੇ ਕੁਝ ਕਹੋਗੇ ਤੁਸੀਂ?
ਸਰ, ਵੈਸੇ ਤਾਂ ਘਟਨਾ ਜੇ ਸਕੂਲ ਦੇ ਵਿੱਚ ਕੋਈ ਹੋਈ ਹੈ ਤਾਂ ਮੇਰੇ ਹਿਸਾਬ ਦੇ ਨਾਲ, ਕਿਉਂਕਿ ਬੱਚਾ ਉਹਨਾਂ ਦੇ ਸਕੂਲ ਵਿੱਚ ਪੜ੍ਹ ਰਿਹਾ ਸੀ, ਤਾਂ ਇਹ ਸਕੂਲ ਪ੍ਰਸ਼ਾਸਨ ਦਾ ਜਾਂ ਸਕੂਲ ਦੀ ਜਿਹੜੀ ਮੈਨੇਜਮੈਂਟ ਆ ਉਹਦਾ ਫਰਜ਼ ਬਣਦਾ ਕਿ ਉਹ ਬੱਚੇ ਦਾ ਤੇ ਉਹਨਾਂ ਮਾਪਿਆਂ ਦਾ ਸਹਿਯੋਗ ਕਰਨ। ਜੇਕਰ ਉਹਨਾਂ ਕੋਲ ਕੋਈ ਇਸ ਤਰ੍ਹਾਂ ਦੀ ਫੁਟੇਜ ਹੈ ਤਾਂ ਉਹਨਾਂ ਨੂੰ ਖੁਦ ਅੱਗੇ ਆ ਕੇ ਬੱਚੇ ਦਾ ਸਹਿਯੋਗ ਕਰਨਾ ਚਾਹੀਦਾ ਸੀ ਤਾਂ ਕਿ ਦੋਸ਼ੀਆਂ ਨੂੰ, ਨਹੀਂ ਤਾਂ ਕੱਲ੍ਹ ਨੂੰ ਸਮਾਜ ਦੇ ਵਿੱਚ ਉਹਨਾਂ ਦੋਸ਼ੀਆਂ ਦੀ ਹੌਸਲੇ ਵੱਧਦੇ ਨੇ ਵੀ ਸਾਡੇ ਉੱਪਰ ਕੋਈ ਕਾਰਵਾਈ ਨਹੀਂ ਹੋ ਰਹੀ, ਤੇ ਮੇਰੇ ਹਿਸਾਬ ਦੇ ਨਾਲ ਬਣਦਾ ਸੀ ਵੀ ਜੇ ਮੈਨੇਜਮੈਂਟ ਨੂੰ ਸਹਿਯੋਗ ਕਰਨਾ ਚਾਹੀਦਾ।
ਠੀਕ ਹੈ ਜੀ, ਤੇ ਇਸ ਤੋਂ ਨੈਕਸਟ ਸਟੈਪ ਕੀ ਹੋਏਗਾ ਐਜ਼ ਏ ਯੂਨੀਅਨਿਸਟ ਸਰ ਤੁਹਾਡਾ, ਜੇ ਅ, ਕੋਈ ਕਾਰਵਾਈ ਨਹੀਂ ਹੁੰਦੀ ਤਾਂ?
ਸਰ, ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਦੋਸ਼ੀਆਂ ਨੂੰ ਫੜਿਆ ਜਾਵੇ। ਜੇਕਰ ਪ੍ਰਸ਼ਾਸਨ ਨਹੀਂ ਫੜਦਾ ਤਾਂ ਅਸੀਂ ਐਸਐਸਪੀ ਸਾਹਿਬ ਕੋਲ ਵੀ ਅੱਜ ਮਿਲਣ ਆਏ ਹਾਂ। ਜੇ ਇੱਥੇ ਮੰਗ ਨਹੀਂ ਨਹੀਂ ਸੁਣਾਈ ਕੀਤੀ ਜਾਂਦੀ ਤਾਂ ਫਿਰ ਅਸੀਂ ਅੱਗੇ ਵੀ ਇਹਦੀ ਕਾਰਵਾਈ ਕਰਾਂਗੇ, ਹੋਰ ਉੱਚ ਅਧਿਕਾਰੀਆਂ ਤੱਕ ਵੀ ਸੰਪਰਕ ਕਰਾਂਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।